ਸਾਬਕਾ ਮੰਤਰੀ ਤੇ ਆਮ ਆਦਮੀ ਪਾਰਟੀ ਦੀ ਵਿਧਾਇਕਾ ਬੀਬਾ ਅਨਮੋਲ ਗਗਨ ਮਾਨ ਗ੍ਰਿਫਤਾਰ ਹੋ ਸਕਦੇ ਆ, ਉਹਨਾਂ ਦੀ ਗ੍ਰਿਫਤਾਰੀ ਹੋ ਸਕਦੀ ਹੈ। ਮਾਜਰਾ ਕੀ ਹੈ? ਅਦਾਲਤ ਦੇ ਵੱਲੋਂ ਉਹਨਾਂ ਨੂੰ ਵੱਡਾ ਝਟਕਾ ਲੱਗਿਆ ਹੈ। ਕੀ ਪੂਰੇ ਦਾ ਪੂਰਾ ਮਾਮਲਾ, ਇਹਦੇ ਬਾਰੇ ਗੱਲ ਕਰਦੇ ਹਾਂ। ਆਖਰਕਾਰ ਕਿਹੜੇ ਕੇਸ 'ਚ, ਕਸੂਤੇ ਕੇਸ ਦੇ ਵਿੱਚ ਅਨਮੋਲ ਗਗਨ ਮਾਨ ਫਸ ਚੁੱਕੇ ਨੇ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਅਤੇ ਖਰੜ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਬੀਬਾ ਅਨਮੋਲ ਗਗਨ ਮਾਨ ਕਸੂਤੇ ਘਿਰਦੇ ਹੋਏ ਨਜ਼ਰ ਆ ਰਹੇ ਨੇ। ਇੱਕ ਐਸੇ ਕੇਸ 'ਚ ਉਹਨਾਂ ਨੂੰ ਜਿਹੜਾ ਉਹਨਾਂ ਦੀ ਜ਼ਮਾਨਤ ਅਰਜ਼ੀ ਰੱਦ ਕਰ ਦਿੱਤੀ ਗਈ ਹੈ ਤੇ ਗ੍ਰਿਫਤਾਰੀ ਦੀ ਤਲਵਾਰ ਜਿਹੜੀ ਹੈ ਉਹ ਲਟਕ ਸਕਦੀ ਹੈ। ਮਾਮਲਾ ਕੀ ਹੈ, ਕਿਹੜੇ ਮਾਮਲੇ ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਹੋਣੀ ਹੈ ਜਾਂ ਉਹਨਾਂ ਦੀਆਂ ਮੁਸ਼ਕਲਾਂ ਵਧੀਆਂ ਨੇ, ਇਹਦੇ ਬਾਰੇ ਗੱਲ ਕਰਦੇ ਹਾਂ। ਪੰਜਾਬ ਦੀ ਸਾਬਕਾ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਦੀ ਜਿਹੜੀ ਹੈ ਅੰਤਰਿਮ ਜ਼ਮਾਨਤ ਅਰਜ਼ੀ ਐਡੀਸ਼ਨਲ ਅਤੇ ਸੈਸ਼ਨ ਜੱਜ ਰਜਨੀਸ਼ ਗਰਗ ਦੀ ਅਦਾਲਤ ਨੇ ਰੱਦ ਕਰ ਦਿੱਤੀ ਹੈ। ਉਹ ਸੈਕਟਰ ਉਨਤਾਲੀ ਥਾਣੇ ਦੇ, ਚੰਡੀਗੜ੍ਹ ਦੇ ਸੈਕਟਰ ਉਨਤਾਲੀ ਥਾਣੇ ਦੇ ਵਿੱਚ ਉਨੱਤੀ ਅਗਸਤ ਵੀਹ ਸੌ ਇੱਕੀ ਨੂੰ ਸਰਕਾਰੀ ਹੁਕਮਾਂ ਦੀ ਉਲੰਘਣਾ ਕਰਨ, ਜ਼ਖਮੀ ਕਰਨ, ਸਰਕਾਰੀ ਕਰਮੀ ਦੀ ਡਿਊਟੀ ਦੇ ਵਿੱਚ ਵਿਘਨ ਪਾਉਣ ਅਤੇ ਕਰਮਚਾਰੀ ਨੂੰ ਡਿਊਟੀ ਦੇ ਦੌਰਾਨ ਹਮਲਾ ਕਰਨ, ਕਰਮਚਾਰੀ ਤੇ ਡਿਊਟੀ ਦੇ ਦੌਰਾਨ ਹਮਲਾ ਕਰਨ, ਅਪਰਾਧਿਕ ਬਲ ਦੀ ਵਰਤੋਂ ਕਰਨ ਦੀਆਂ ਧਾਰਾਵਾਂ ਦੇ ਤਹਿਤ ਅਨਮੋਲ ਗਗਨ ਦੇ ਮਾਨ ਦੇ ਖਿਲਾਫ ਜਿਹੜਾ ਕੇਸ ਦਰਜ ਕੀਤਾ ਗਿਆ ਸੀ। ਇਸ ਕੇਸ ਵਿੱਚ ਮਾਨ ਸਣੇ ਬਾਕੀ ਆਰੋਪੀਆਂ ਨੂੰ ਪਹਿਲਾਂ ਹੀ ਜਿਹੜੀ ਹੈ ਅੰਤਰਿਮ ਜ਼ਮਾਨਤ ਮਿਲ ਗਈ ਸੀ। ਇੱਕ ਜੁਲਾਈ ਨੂੰ ਵੀਹ ਸੌ ਚੌਵੀ ਨੂੰ ਮਾਨ ਨੂੰ ਨਿਯਮਤ ਜ਼ਮਾਨਤ ਵੀ ਮਿਲੀ ਸੀ, ਪਰ ਹੁਣ ਅਦਾਲਤ ਨੇ ਉਹਨਾਂ ਦੀ ਅੰਤਰਿਮ ਜ਼ਮਾਨਤ ਦੀ ਅਰਜ਼ੀ ਖਾਰਜ ਕਰ ਦਿੱਤੀ ਹੈ। ਉਹਨਾਂ ਦੀ ਜ਼ਮਾਨਤ ਹੈ ਜਿਹੜੀ ਉਹ ਖਾਰਜ ਹੋ ਚੁੱਕੀ ਹੈ। ਤਾਂ ਵੱਡੀ ਗੱਲ ਹੈ ਕਿ ਹੁਣ ਉਹਨਾਂ ਦੀ ਗ੍ਰਿਫਤਾਰੀ ਹੋ ਸਕਦੀ ਹੈ। ਕੀ ਹੋ ਸਕਦਾ ਹੈ? ਕਿਉਂਕਿ ਉਹ ਕੋਰਟ ਗਏ ਸੀ ਤਾਂ ਤਦੇ ਉਹਨਾਂ ਨੂੰ ਮਿਲੀ, ਖਾਰਜ ਕੀਤੀ। ਕੋਈ ਡਰ ਹੈ ਕਿ ਗ੍ਰਿਫਤਾਰੀ ਹੋ ਸਕਦੀ ਹੈ। ਮਾਮਲਾ ਚੰਡੀਗੜ੍ਹ ਦਾ ਹੈ, ਬੜਾ ਕਸੂਤਾ, ਉੱਥੇ ਤਾਂ ਭਗਵੰਤ ਮਾਨ ਸਿੱਧੇ ਤੌਰ ਤੇ ਦਬਾਅ ਵੀ ਨਹੀਂ ਬਣਾ ਸਕਦੇ, ਬੀਬਾ ਆਪ ਵੀ ਦਬਾਅ ਨਹੀਂ ਬਣਾ ਸਕਦੀ। ਬੀਬਾ ਬਾਰੇ ਤਾਂ ਇਹ ਵੀ ਚਰਚਾ ਹੈ ਕਿ ਬੀਬਾ ਮੰਤਰੀ ਦੇ ਜਦੋਂ ਹਟਾਏ ਗਏ ਉਦੋਂ ਵੀ ਕਾਫੀ ਜ਼ੋਰ ਜ਼ੋਰ ਲਾਇਆ ਕਿ ਮੈਂ ਅਸਤੀਫਾ ਨਹੀਂ ਦੇਣਾ, ਮੈਂ ਨਹੀਂ ਹਟਣਾ, ਪਰ ਉਹਨਾਂ ਨੂੰ ਅੰਤਤਾ ਹਟਣਾ ਪਿਆ। ਬੀਬਾ ਕਾਫੀ ਸਰਗਰਮ ਰਹੇ ਮੰਤਰੀ ਬਣਨ ਤੋਂ ਪਹਿਲਾਂ, ਮੰਤਰੀ ਬਣਨ ਤੋਂ ਬਾਅਦ ਬੀਬਾ ਕੋਈ ਬਹੁਤੇ ਸਰਗਰਮ ਵਿਖਾਈ ਨਹੀਂ ਦਿੱਤੇ। ਹੁਣ ਕਿਉਂਕਿ ਹਲਕਾ ਐਸਾ, ਉੱਥੇ ਇਲਜ਼ਾਮ ਇਲਜ਼ੂਮ ਆਮ ਹੀ ਲੱਗਦੇ ਰਹਿੰਦੇ ਆ, ਪਰ ਆਪਾਂ ਉਹਨਾਂ ਇਲਜ਼ਾਮਾਂ ਵੱਲ ਨਹੀਂ ਜਾ ਸਕਦੇ ਜਿੰਨਾ ਟਾਈਮ ਕੋਈ ਪੁਸ਼ਟੀ ਨਹੀਂ ਹੁੰਦੀ। ਬਾਕੀ ਕਹਿਣ ਦੀਆਂ ਗੱਲਾਂ ਨੇ, ਮੂੰਹ ਦੀਆਂ ਕਹਾਣੀਆਂ ਦਾ ਕਿੰਨਾ ਕੁ ਸੱਚ ਮੰਨਿਆ ਜਾ ਸਕਦਾ ਹੈ, ਇਹਦੇ ਬਾਰੇ ਤਾਂ ਨਹੀਂ ਕੁਛ ਕਿਹਾ ਜਾ ਸਕਦਾ। ਪਰ ਫਿਲਹਾਲ ਬੀਬਾ ਅਨਮੋਲ ਗਗਨ ਮਾਨ ਇੱਕ ਵਾਰ ਤਾਂ ਕਸੂਤੇ ਘਿਰਦੇ ਹੋਏ ਨਜ਼ਰ ਆ ਰਹੇ ਨੇ। ਜੇ ਅੰਤਰਿਮ ਜ਼ਮਾਨਤ ਖਾਰਜ ਕੀਤੀ ਗਈ ਹੈ, ਉਹਦੀ ਅਪੀਲ ਖਾਰਜ ਕਰ ਦਿੱਤੀ ਗਈ ਹੈ, ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਫਿਰ ਉਹਨਾਂ ਦੇ ਗ੍ਰਿਫਤਾਰੀ ਵਾਰੰਟ ਵੀ ਆ ਸਕਦੇ ਹੈ ਜਾਂ ਉਹਨਾਂ ਨੂੰ ਖੁਦ ਪੇਸ਼ ਹੋਣ ਲਈ ਜਾਂ ਸਰੈਂਡਰ ਕਰਨ ਦੇ ਲਈ ਵੀ ਅਦਾਲਤ ਆਖ ਸਕਦੀ ਹੈ। ਪੁਲਿਸ ਕਿਸ ਤਰ੍ਹਾਂ ਨਾਲ ਅੱਗੇ ਇਸ ਕੇਸ ਨੂੰ ਵਧਾਉਂਦੀ ਹੈ, ਇਹ ਹੁਣ ਬੜੀ ਅਹਿਮ ਗੱਲ ਹੈ ਕਿ ਪੁਲਿਸ ਕਈ ਵਾਰ ਐਸੇ ਕੇਸਾਂ ਦੇ ਵਿੱਚ ਚਲਾਨ ਦੇ ਵਿੱਚ ਕਮੀਆਂ ਕੁਮੀਆਂ ਛੱਡ ਦਿੰਦੀ ਹੁੰਦੀ ਹੈ, ਜਦੋਂ ਰਸੂਖਦਾਰ ਡਾਢੇ ਕੇਸਾਂ ਦੇ ਵਿੱਚ ਨਾਮਜ਼ਦ ਹੋਣ, ਉਦੋਂ ਐਸੀਆਂ ਚੀਜ਼ਾਂ ਕਰਕੇ ਉਹਨਾਂ ਨੂੰ ਬਰੀ ਕਰਾਉਣ ਦੀਆਂ ਕੋਸ਼ਿਸ਼ਾਂ ਤਾਂ ਕੀਤੀਆਂ ਜਾਂਦੀਆਂ ਨੇ। ਪਰ ਫਿਲਹਾਲ ਦੇਖਦੇ ਹਾਂ ਕਿ ਅੱਗੇ ਕੀ ਹੁੰਦਾ, ਕਿ ਗ੍ਰਿਫਤਾਰੀ ਹੁੰਦੀ ਆ ਜਾਂ ਨਹੀਂ ਹੁੰਦੀ। ਪਰ ਇੱਕ ਵਾਰ ਸੰਕਟ ਦੀ ਘੜੀ ਜ਼ਰੂਰ ਬੀਬਾ ਜੀ ਦੇ ਉੱਤੇ ਆ ਚੁੱਕੀ ਹੈ।